ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਪ੍ਰੀਤ ਸਿੰਘ। ਜਿਹਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣੀ ਹੈ ਦੋਸਤੋ, ਘਰੇਲੂ ਪਸ਼ੂ ਆ ਵੀਰ ਦਾ, ਕੋਈ ਵਪਾਰ ਦਾ ਕੰਮ ਨਹੀਂ, ਜੇ ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦਾ। ਬਾਕੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਇੱਕ ਇਹ ਗਾਂ ਆਪਾਂ ਸੇਲ ਕਰਨੀ ਹੈ ਵੀਰ ਨੇ, ਬਿਲਕੁਲ ਤਾਜ਼ੀ ਸੂਈ ਸਵਾਈ ਗਾਂ ਵਾ। ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਠੀਕ ਠਾਕ?
ਠੀਕ ਠਾਕ, ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਐ ਪੂਰਾ ਤੇ।
ਠੀਕ ਹੈ ਜੀ। ਐਡਰੈਸ ਬੋਲ ਦਈਏ ਆਪਣਾ ਵੀਰ।
ਐਡਰੈਸ ਆਪਣਾ ਪਿੰਡ ਲੌਕਾ ਤੇ ਤਹਿਸੀਲ ਪੱਟੀ।
ਹਾਂਜੀ। ਪੱਟੀ। ਹਾਂਜੀ।
ਤੇ ਇਹ ਆਪਣਾ ਕੈਰੋਂ ਤੋਂ ਲਿੰਕ ਰੋਡ ਨਿਕਲਦਾ ਆਪਣੇ ਬੈਕ ਨੂੰ।
ਜ਼ਿਲ੍ਹਾ ਤਰਨ। ਠੀਕ ਹੈ ਜੀ।
ਤੇ ਆਨੰਦਪੁਰ ਨੂੰ ਸੜਕ ਜਾਂਦੀ ਹੈ, ਹਾਂਜੀ।
ਕੈਰੋਂ ਤੋਂ ਜਿਹੜੀ ਆਨੰਦਪੁਰ ਨੂੰ ਸੜਕ ਨਿਕਲਦੀ। ਠੀਕ ਹੈ ਜੀ। ਠੀਕ ਹੈ, ਨੇੜੇ ਆਪਾਂ ਨੂੰ ਆਨੰਦਪੁਰ ਵੀ ਪੈ ਜਾਂਦਾ ਤੇ ਕੈਰੋਂ ਨੇੜੇ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ
ਤੇ ਆਪਣਾ ਨਾਮ ਵੀ ਦੱਸ ਦਈਏ ਵੀਰ।
ਨਾਮ ਵੀਰ ਜੀ ਆਪਣਾ ਹਰਪ੍ਰੀਤ ਸਿੰਘ ਹੈ।
ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਇੱਕ ਮਿੰਟ ਦੱਸਦੇ। ਹਾਂਜੀ, 8427 330539।
ਹਾਂਜੀ। ਠੀਕ ਹੈ, ਕੋਈ ਨਹੀਂ, ਮੈਂ ਫੋਨ ਨੰਬਰ ਦੋਸਤੋ ਸਕਰੀਨ ਤੇ ਚਲਾ ਦੂੰਗਾ। ਵੀਰ ਨੂੰ ਕਨਫਰਮ ਨਹੀਂਗਾ ਕਿਉਂਕਿ ਨੰਬਰ ਨਵਾਂ ਲਿਆ ਜੀ ਵੀਰ ਨੇ, ਇਸ ਕਰਕੇ ਪੂਰਾ ਕਨਫਰਮ ਨਹੀਂਗਾ, ਤੇ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ। ਅੱਛਾ ਵੀਰ, ਜਿਹੜੀ ਆਪਾਂ ਇਹ ਗਾਂ ਵੇਚਣੀ ਹੈ, ਮੈਂ ਦੱਸਤਾ ਵੀਰਾਂ ਨੂੰ ਪਹਿਲਾਂ ਕਿ ਗਾਂ ਆਪਣੇ ਪਸ਼ੂ ਘਰੇਲੂ ਹੈ ਨਾ, ਕੋਈ ਵਪਾਰ ਦਾ ਕੰਮ ਨਹੀਂ ਜ਼ਿਆਦਾ ਆਪਣਾ, ਹੈ ਨਾ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਗਾਂ ਇਹ?
ਇਹ ਪਹਿਲਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਕੋਈ 15 ਤੋਂ 20 ਦਿਨ ਹੈ।
15 ਤੋਂ 20 ਦਿਨ ਸੂਈ ਨੂੰ ਹੋ ਗਏ। ਤੇ ਦੰਦਾਂ ਚੋਂ ਕਿੱਦਾਂ ਚੈੱਕ ਕੀਤੀ ਹੈ?
ਇਹ ਛਿੱਗੀ ਆ ਜੀ।
6 ਦੰਦ ਆ ਦੋਸਤੋ ਮੂੰਹ ਤੇ। ਵੀਰ ਦੁੱਧ ਕਿੰਨਾ ਤਿਆਰ ਹੈ ਹੁਣ ਮੌਕੇ ਦਾ ਜਿਹੜਾ?
ਦੁੱਧ 16 ਤੋਂ 17 ਲੀਟਰ ਵਿੱਚ।
16-17 ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ। ਤੇ ਇਹਦਾ ਵੀਰ ਪਤਾ ਵਾ ਕਿਹੜੇ ਸੀਮਨ ਦੀ ਆ ਆਪੇ?
ਇਹ ਵੈਸੇ ਡੈਨਮਾਰਕ ਦੀ ਆ, ਪਰ ਕਨਫਰਮ ਨਹੀਂ ਆ ਵੀ ਕਿਹੜਾ।
ਕਨਫਰਮ ਨਹੀਂ ਗਾੜੀ ਕਿਹੜਾ ਨੰਬਰ ਹੈ ਨਾ। ਠੀਕ ਹੈ ਜੀ।
ਹਾਂ।
ਲਓ ਦੋਸਤੋ, 15 ਤੋਂ 16 ਦਿਨ ਦਾ ਟਾਈਮ ਜਿਹੜਾ ਇਹਨੂੰ ਸੂਈ ਨੂੰ ਹੋ ਗਿਆ, ਦੁੱਧ 16 ਤੋਂ 17 ਕਿਲੋ ਜਿਹੜਾ ਮੌਕੇ ਦਾ ਤਿਆਰ ਆ। ਬੱਚਾ ਇਹਨੇ ਕੀ ਦਿੱਤਾ ਵੀਰ?
ਇਹ ਵੀਰ ਜੀ ਵੱਛਾ ਜੀ।
ਬੱਚਾ ਦੋਸਤੋ ਆਹ ਬੱਚਾ ਦਿੱਤਾ ਜਿਹਨੇ, ਡੈਨਮਾਰਕ ਦੀ ਆ ਦੋਸਤੋ ਆਪੇ ਇਹ ਜਿਹੜੀ ਆਪਣੇ ਸੀਮਨ ਦੀ। ਤੇ ਬਾਕੀ ਦੋਸਤੋ ਕਨਫਰਮ ਨਹੀਂਗਾ ਕਿ ਨੰਬਰ ਕਿਹੜਾ ਵਾ ਡੈਨਮਾਰਕ ਦੇ ਵਿੱਚ, ਉਹ ਤੁਸੀਂ ਦੋਸਤੋ ਆਪ ਜਿਹੜੀ ਨਿਰਖ ਪਰਖ ਕਰ ਲੈਣੀ, ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ। ਦੋਸਤੋ ਨਾੜਾਂ ਜਿਹੜੀਆਂ ਹਵਾਨੇ ਦੇ ਕਾਫੀ ਆ ਬਰੀਕ ਬਰੀਕ। ਦੁੱਧ ਵੀਰ ਨੇ ਦੱਸਤਾ ਵੀ 16-17 ਕਿਲੋ ਤਿਆਰ ਆ। ਤੋੜ ਕੇ ਦਿਖਾਈਏ ਵੀਰ ਥੋੜੀ ਜਿਹੀ। ਕੱਦ ਕਾਠ ਦੋਸਤੋ ਗਾਂ ਦਾ ਪੂਰਾ ਉੱਚਾ ਲੰਮਾ, ਸੋਹਣੀ ਸੁਨੱਖੀ ਹੈ ਪੂਰੀ। ਸਿਰਫ ਇੱਕ ਕਮੀ ਹੈ ਕਿ ਨਵਾਈ ਨੁਵਾਈ ਨਹੀਂ ਹੈ ਜੀ, ਕਿਉਂਕਿ ਮੌਸਮ ਥੋੜਾ ਡਾਊਨ ਹੈ ਕੱਲ ਦਾ।
ਲਓ ਦੋਸਤੋ, ਕਰੋ ਚੈੱਕ ਜੀ ਦਾ ਤੋਰਾ ਤਾਰਾ ਗਾਂ ਦਾ ਤੇ ਗਾਂ ਦੀ ਲੈਂਥ ਚੈੱਕ ਕਰ ਲਓ। ਵੀਰ ਲੰਮੀ ਤੋਰ ਦੇ ਥੋੜੀ ਜਿਹੀ ਹੁਣ।
ਆ ਜਾਓ।
ਦੋਸਤੋ, ਬੈਕ ਸਾਈਡ ਤੋਂ ਉਹਦਾ ਅਡਰ ਗਾਂ ਦਾ ਚੈੱਕ ਕਰ ਲਓ। ਥੋੜੀ ਜਿਹੀ ਵੀਰ ਅੱਗੇ ਤੋਰ, ਲੰਮੀ ਤੋਰ ਦੇ। ਥਣਾ ਥੁਣਾ ਦੀ ਕੁਆਲਿਟੀ ਦੋਸਤੋ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗ ਨਹੀਂ, ਨਾਲ ਚੈੱਕ ਕਰ ਸਕਦੇ ਹੋ ਤੁਸੀਂ। ਲੈ ਆ ਵੀਰ ਮੋੜ ਲੈ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਗਾਂ ਦੀ ਚੈੱਕ ਕਰਵਾ ਦਿੰਦਾ। ਪਹਿਲਾ ਸੂਆ ਸੂਈ ਜੇ। ਚਵਾਈ ਚੂਈ ਵੀਰ ਐ ਵਧੀਆ ਇੱਕ ਨੰਬਰ ਦੀ, ਕੋਈ ਭੂਰ ਛਟਾ, ਕੋਈ ਥਣਾ ਦੀ ਵਾਧ ਘੱਟ ਹੋਵੇ?
ਐ ਵਧੀਆ ਇੱਕ ਨੰਬਰ। ਨਾ ਜੀ।
ਠੀਕ ਹੈ ਜੀ। ਚਵਾਈ ਚਵਾਈ ਦੋਸਤੋ ਵੀਰ ਕਹਿੰਦਾ ਇੱਕ ਨੰਬਰ ਦੀ ਆ, ਕੋਈ ਭੂਰ ਛਟਾ ਨਹੀਂ, ਕੋਈ ਥਣਾ ਦੀ ਵਾਧ ਘੱਟ ਨਹੀਂ ਜੇ। ਨੇੜ ਤੋਂ ਜਿਹੜੇ ਥਣ ਤੁਹਾਨੂੰ ਦਿਖਾ ਗਾਂ ਦੇ, ਆ ਲੋ ਹੱਥੀਂ ਚਵਾਈ ਮੁੱਠੀ ਨਾਲ ਥਣ ਦੋਸਤੋ ਬਹੁਤ ਵਧੀਆ। ਜੇ ਕਿਸੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਤਾਂ ਵੀ ਦੋਸਤੋ ਥਣਾਂ ਦੀ ਕੁਆਲਿਟੀ ਬਹੁਤ ਵਧੀਆ।
ਵੈਸੇ ਆਪਾਂ ਮਸ਼ੀਨ ਤੇ ਚੋਂਦੇ ਆ ਜੀ।
ਅੱਛਾ, ਮਸ਼ੀਨ ਤੇ ਚੋਂਦੇ, ਠੀਕ ਹੈ ਜੀ।
ਹਾਂ।
ਦੋਸਤੋ ਵੀਰ ਮਸ਼ੀਨ ਤੇ ਚਵਾਈ ਕਰਦਾ ਇਹਦੀ, ਤੇ ਜੇ ਕਿਸੇ ਵੀਰ ਨੇ ਹੱਥੀਂ ਚਵਾਈ ਕਰਨੀ ਤੇ ਦੋਸਤੋ ਉਹ ਵੀ ਚਵਾਈ ਬਹੁਤ ਵਧੀਆ ਹੋ ਸਕਦੀ ਹੈ। ਉਲਟ ਬਹਿਣੀ ਵਾਲੇ ਪਾਸੋਂ ਥਣ ਦੀ ਕੁਆਲਿਟੀ ਚੈੱਕ ਕਰਵਾ ਦੇਣਾ। ਅੱਛਾ ਜੀ, ਦੋ ਵਾਰ ਮੇਕੇ ਚਵਾਈ ਹੋ ਜਾਂਦੀ। ਠੀਕ ਹੈ ਜੀ। ਕਿੰਨਾ ਮੁੱਲ ਕਰਦੇ ਵੀਰ ਜੀ?
ਮੁੱਲ ਵੀਰ ਜੀ ਇਹਦਾ 65 ਕਰਦੇ ਆ।
ਹਾਂਜੀ, ਕਿੰਨਾ ਕੁ ਮੰਨ ਲੈਣਾ ਜੀ?
ਤੇ ਮਾਨਤਾਨ ਆਪਾਂ 2000 ਮਾਨਤਾਨ ਕਰ ਦਾਂਗੇ।
63,000 ਦੇ।
63,000 ਦੀ ਕਰ ਦਾਂਗੇ।
ਠੀਕ ਹੈ ਜੀ। 65,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। 63,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਜਿਹੜਾ ਮਾਨਤਾਨ ਹੋਊਗਾ ਜ਼ਰੂਰ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਪਹਿਲਾ ਸੂਆ ਦੋਸਤੋ ਗਾਂ ਸੂਈ ਆ, 6 ਦੰਦ ਮੂੰਹ, 16 ਤੋਂ 17 ਲੀਟਰ ਦੁੱਧ ਮੌਕੇ ਦਾ ਤਿਆਰ ਜੇ। ਪ੍ਰਿੰਟ ਪ੍ਰਿੰਟ ਗਾਂ ਦਾ ਦੋਸਤੋ ਚੈੱਕ ਕਰ ਲਓ, ਬਹੁਤ ਵਧੀਆ, ਬਹੁਤ ਚੰਗੀ ਸ਼ਾਈਨਿੰਗ ਹੈ। ਸਿਰਫ ਇੱਕ ਕਮੀ ਸਿਰਫ ਨਵਾਈ ਨੂੰ ਹੀ ਨਹੀਂ ਵੀਰ ਨੇ ਜੀ। ਬਾਕੀ ਦੋਸਤੋ ਜੋ ਤੁਸੀਂ ਚੈੱਕ ਕਰਦੇ ਹੋ ਸਕਰੀਨ ਤੇ ਤੁਹਾਨੂੰ ਦਿਸਣ ਡਿਆ ਵਾ। ਐਡਰੈਸ ਇੱਕ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਦੋਸਤੋ ਲਵਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਆਪਣਾ ਦੱਸ ਦਈਏ ਕਰੀ, ਹਰਪ੍ਰੀਤ ਸਿੰਘ।
ਨਾ ਆਪਣਾ ਵੀਰ ਜੀ ਹਰਪ੍ਰੀਤ ਸਿੰਘ।
ਫੋਨ ਨੰਬਰ ਦੋਸਤੋ ਮੈਂ ਵੀਰ ਦਾ ਜਿਹੜਾ ਸਕਰੀਨ ਤੇ ਚੱਲਦਾ ਕਰ ਦੂੰਗਾ। ਕੈਰੋਂ ਤੋਂ ਦੋਸਤੋ ਜੇ ਕਿਸੇ ਵੀਰ ਨੇ ਆਨੰਦਪੁਰ ਵਾਲੇ ਪਾਸੇ ਨੂੰ ਆਉਣਾ ਹੋਵੇ ਤੇ ਕੈਰੋਂ ਤੋਂ ਸੜਕ ਨਿਕਲਦੀ ਹੈ ਵੀਰ ਦੇ ਆਪਣੇ ਇਸ ਘਰ ਨੂੰ, ਤੇ ਆਨੰਦਪੁਰ ਵੀ ਦੋਸਤੋ ਬਿਲਕੁਲ ਲਾਗੇ, ਸਰਹਾਲੀ ਮੰਡ ਪਿੰਡ ਵੀ ਬਿਲਕੁਲ ਨਜ਼ਦੀਕ ਹੈ। ਮੇਨ ਜਿਹੜੀ ਵਿਜ਼ਿਟ ਕਰਨੀ ਹੈ ਵੀਰ ਦਾ, ਤੁਸੀਂ ਆਪਣਾ ਫੋਨ ਨੰਬਰ ਚਲਾ ਦੂੰਗਾ ਸਕਰੀਨ ਤੇ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੇ ਆਪਣੀ ਵਿਜ਼ਿਟ ਕਰ ਸਕਦੇ ਹੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।